ਸਿਕਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮ ਐਲ ਏ ਅਹਿਮਦਾਨ ਸਭਾ ਹਲਕਾ ਇਨਾਲਾ ਮੈਂ ਅੱਜ ਟੀਵੀ ਦੇ ਉੱਤੇ ਇੱਕ ਬਿਆਨ ਸੁਣ ਰਿਆ ਸੀਗਾ ਜਿਹੜਾ ਕਾਂਗਰਸ ਦੇ ਇੱਕ ਲੀਡਰ ਸਰਦਾਰ ਸੁਖਜਿੰਦਰ ਸਿੰਘ ਰਧਾਵਾ ਸਾਹਿਬ ਦਾ ਬਿਆਨ ਜਿਹੜਾ ਆ ਰਿਹਾ ਸੀਗਾ ਉਹ ਬੜੇ ਬਲਵੰਤ ਮਾਨ ਵਾਲੇ ਇਹ ਗੱਲ ਕਹਿ ਰਹੇ ਸੀਗੇ ਕਿ ਕਾਂਗਰਸ ਕੋਈ ਫੁੱਟ ਨਹੀਂ ਪੰਜਾਬ ਕਾਂਗ ਦਾ ਸਾਰੀ ਇਕੱਠੀ ਆ ਉਹਦਾ ਅਵਾਹ ਲਗਾਉਂਦੀ ਜੀ ਤੇ ਬਗੇ ਲਈ ਜਿੰਨੂੰ ਵੀ ਸੀਐਮ ਅਨਾਉਂਸ ਕਰਨਗੇ ਉਹੀ ਸੀਐਮ ਹੋਊਗਾ ਬੜਾ ਪਵਰਦੀ ਗੱਲ ਹੈ ਪਿਛਲੇ ਹਫਤੇ ਇੱਕ ਸ਼ਾਇਦ ਚੈਨਲ ਸੀ ਨਿਊ ਜੀਪੀਐਨ ਸ਼ਿਗਰ ਸ਼ਾਇਦ ਅੱਜ ਤੋਂ ਅੱਠ ਦਿਨ ਪਹਿਲਾਂ ਇੱਕ ਇੰਟਰਵਿਊ ਤੇ ਇਹੀ ਦਵਾ ਸਭ ਕਹਿ ਰਹੇ ਸੀਗੇ ਕਿ ਮੈਂ ਤਾਂ ਪ੍ਰਧਾਨ ਵੀ ਬੜਨਾ ਚਾਹੁੰਦਾ ਮੁੱਖ ਮੰਤਰੀ ਵੀ ਬੜਨਾ ਚਾਹੁੰਦਾ ਗੱਲ ਅਵਾਲ ਗਾਂਧੀ ਦੇ ਕਹਿੰਦੀ ਨਹੀਂ ਗੱਲ ਬਖੇਲ ਜੀ ਦੇ ਕਹਿੰਦੀ ਨਹੀਂ ਕਿਉਂ ਕੀ ਕਹਿੰਦੇ ਕੀ ਨਹੀਂ ਕਹਿੰਦੇ ਗੱਲ ਤੇ ਇਹ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਜਿਹੜੇ ਸੁਖਜਿੰਦਰ ਰਧਾਵਾ ਜੀ ਆਪ ਚੰਨੀ ਜੀ ਪ੍ਰਤਾਪ ਬਾਜਵਾ ਜੀ ਉਹਦਾ ਰਾਜਾ ਬੜਿੰਗ ਜੀ ਰਾਣਾ ਗਜ਼ੀਰ ਜੀ ਇਹ ਜਿੰਨੇ ਬੰਦੇ ਨੇ ਇਹ ਸਾਰੇ ਹੀ ਸਰ ਇਹਨਾਂ ਦੇ ਧੜੇ ਆ ਇਹਨਾਂ ਦੇ ਗਰੁੱਪ ਨੇ ਇੰਨਾ ਗੁੱਲਪਾ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਉਹਦੇ ਸਾਰੇ ਇਹ ਪ੍ਰਧਾਨ ਵੀ ਬਰਨਾ ਚਾਹੁੰਦੇ ਆ ਇਹ ਮੁੱਖ ਮੰਤਰੀ ਬਰਨਾ ਚਾਹੁੰਦੇ ਆ ਸਿਰਫ ਇਹ ਲੋਕਾਂ ਨੂੰ ਗਮਦਾਹ ਕਰਦੇ ਆ ਜਿੰਨਾ ਮਰਜ਼ੀ ਗਮਦਾਹ ਕਰ ਲੈਣ ਪੰਜਾਬ ਚ ਦਬਾ ਦਾ ਕਾਂਗਰਸ ਨਹੀਂ ਆਉਣੀ ਕਿਉਂਕਿ ਇਸ ਕਾਂਗਰਸ ਦਾ ਪਤਨ ਇਹਨਾਂ ਲੀਡਰਾਂ ਕਰਕੇ ਹੋਇਆ ਇਹ ਲੀਡਰਾਂ ਨੇ ਹੀ ਪਤਨ ਕੀਤਾ ਇਹਨਾਂ ਦੀਆਂ ਧੜੇਬੰਦੀਆਂ ਨੇ ਇਹਨਾਂ ਦੀ ਕਰਾਪਸ਼ਨ ਨੇ ਪੰਜਾਬ ਚੋਂ ਕਾਂਗਰਸ ਦਾ ਜੜਾ ਉਹ ਇਹ ਸਫਾਇਆ ਕਰ ਦਿੱਤਾ ਔਰ ਇਕੱਠੇ ਹੋ ਜਾਣ ਨਾ ਹੋ ਜਾਣ ਕਿੰਨੂੰ ਸੀਐਮ ਅਨਾਉਂਸ ਕਰਦੇ ਆ ਕਿੰਨੂੰ ਨਹੀਂ ਅਨਾਉਂਸ ਕਰਦੇ ਸਤਾਈ ਤੇ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਸਰਕਾਰ ਬਣਾਉਗੀ ਜਿਨੇ ਕੰਮ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ ਔਰ ਜਿਨੇ ਕੰਮ ਇਸ ਸਾਲ ਦੇ ਵਿੱਚ ਕਰਨੇ ਆ ਸਾਦੋ ਸਾਦੇ ਕੰਮ ਜਿਹੜੇ ਆ ਜਦੋਂ ਪੰਜਾਬ ਦੀ ਜਨਤਾ ਚ ਲੈ ਕੇ ਜਾਵਾਂਗੇ ਤੇ ਪੰਜਾਬ ਦੀ ਜਨਤਾ ਲਾਜਵੀ ਜਿਹੜੀ ਆ ਉਹ ਪਹਿਲ ਆਮ ਆਦਮੀ ਪਾਰਟੀ ਨੂੰ ਦਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਕਾਂਗਰਸ ਕਿਤੇ ਲੱਭਣੀ ਦੀ ਉਹ ਨਾ ਹੀ ਕਾਂਗਰਸ ਦੀ ਧੜੇਬੰਦੀ ਕਦੀ ਵੀ ਦਿਖਤ ਹੋਈ ਅੱਜ ਥੋੜੀ ਇਹ ਤੇ ਪਿਛਲੇ 50 ਸਾਲਾਂ ਤੋਂ ਪੰਜਾਬ ਦੀ ਕਾਂਗਰਸ ਮਤਲਬ ਧੜੇਬੰਦੀ ਆ ਕਦੀ ਗਗਨਜੀਤ ਸਿੰਘ ਤੇ ਬੂਟਾ ਸਿੰਘ ਦਾ ਧੜਾ ਕਦੀ ਦਰਬਾਰਾ ਸਿੰਘ ਦਾ ਧੜਾ ਉਹ ਕਦੀ ਪੱਠਲ ਦਾ ਧੜਾ ਕਦੀ ਬਾਜ਼ਾਰ ਦਾ ਧੜਾ ਕਦੀ ਕਿਸੇ ਦਾ ਧੜਾ ਇਹ ਹਮੇਸ਼ਾ ਹੀ ਚੱਲਦਾ ਰਿਹਾ ਇੰਨਾ ਦੇ ਚੱਲਦਾ ਹੀ ਰਹਿਣਾ ਇਹਨਾਂ ਦੀਆਂ ਧਰੇਬੰਦੀਆਂ ਕਰਕੇ ਕਾਂਗਰਸ ਜਿਹੜੀ ਪੰਜਾਬ ਚੋਂ ਖਤਮ ਹੋ ਚੁੱਕੀ ਆ ਸੋ ਨਹਾਵਾ ਸਾਹਿਬ ਤੁਹਾਡੇ ਬਿਆਨ ਚੋਂ ਕੋਈ ਦਮ ਖਮ ਨਹੀਂ ਤੁਹਾਡੀ ਤਾਂ ਕਿਸੇ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੁਸੀਂ 10 ਦਿਨ ਪਹਿਲਾਂ ਕੁਛ ਕਹਿ ਰਹੇ ਹੋ ਅੱਜ ਕੁਛ ਕਹਿ ਰਹੇ ਹੋ ਤੁਹਾਡੀ ਰੋਜ਼ ਹੀ ਸਟੇਟਮੈਂਟ ਬਦਲ ਜਾਂਦੀ ਹੈ ਪਤਾ ਨਹੀਂ ਕਿਦਾ ਕਹਦੇ ਹੋ ਉਹ ਗੰਦੀ ਆ ਕਹੂਗਾ ਜੀ ਫਲਾਣਾ ਕਹੂਗਾ ਸਵਾਲ ਤੇ ਆ ਕਿ ਤੁਸੀਂ ਤੁਸੀਂ ਕਿਤੇ ਇੱਕ ਦਾ ਕਹਿ ਕੇ ਦੱਸੋ ਆਪਣੇ ਮਨ ਚੋਂ ਇੱਕ ਦਾ ਕਹੋ ਜੇ ਤੁਹਾਡੇ ਜੀ ਹਿੰਮਤ ਆ ਗਈ ਆ ਜੇ ਤੁਹਾਨੂੰ ਪੰਜਾਬ ਨਾਲ ਪਿਆਰ ਇੱਕ ਕਦਾ ਕਹੋਗੇ ਮੈਂ ਮੁੱਖ ਮੰਤਰੀ ਦੀ ਬਣਨਾ ਪ੍ਰਧਾਨ ਨਾ ਪ੍ਰਧਾਨ ਨਹੀਂ ਬਣਨਾ ਪਾਰਟੀ ਜਿਹਨੂੰ ਬਣਾਉਂਗੇ ਉਹ ਨਾਲ ਆ ਪਸਾਰੇ ਸ਼ਬਦ ਤੁਹਾਡੇ ਮੂੰਹ ਚੋਂ ਨਹੀਂ ਨਿਕਲ ਸਕਦੇ ਨਾ ਤੁਸੀਂ ਕਹਿ ਸਕਦੇ ਹੋ ਨਾ ਰਾਜਾ ਬੜਿੰਗ ਕਹਿ ਸਕਦਾ ਨਾ ਚੰਨੀ ਕਹਿ ਸਕਦਾ ਨਾ ਪ੍ਰਤਾਪ ਬਾਜਵਾ ਕਹਿ ਸਕਦਾ ਨਾ ਦਾਣਾ ਗਜ਼ੀਦ ਕਹਿ ਸਕਦਾ ਤੁਹਾਡੇ ਚ ਕੋਈ ਲੀਡਰ ਦੀ ਕਹਿ ਸਕਦਾ ਜੇ ਤੁਸੀਂ ਕਹੋ ਸਾਰੇ ਜਣੇ ਵਲ ਕੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੋ ਵੀ ਅਸੀਂ ਮੁੱਖ ਮੰਤਰੀ ਦੀ ਦੌੜ ਚ ਤੁਹਾਨੂੰ ਮੰਨ ਜਾਗੇ ਫਿਰ ਵੇਖਾਂਗੇ ਤੁਸੀਂ ਕਿੱਡੇ ਵੱਡੇ ਦੇਸ਼ ਭਗਤ ਹੋ ਕਿੰਨਾ ਵੱਡਾ ਤੁਹਾਡੇ ਦਾ ਪੰਜਾਬ ਦਾ ਪਿਆਰ ਹੈ ਜਦ ਵੀ ਪੰਜਾਬ ਦੇ ਵਿਜਨ ਤੇ ਗੱਲ ਦੀ ਕਰਦੇ ਜਦੋਂ ਗੱਲ ਕਰਦੇ ਇਹੀ ਗੱਲ ਕਰਦੇ ਹੋ ਕਿ ਫਲਾਣਾ ਮੁੱਖ ਮੰਤਰੀ ਬਣੂਗਾ ਫਲਾਣਾ ਪ੍ਰਧਾਨ ਬਣੂਗਾ ਸੋ ਦਾਵਾ ਜੀ ਤੁਹਾਡੀ ਗੱਲ ਤੇ ਕੋਈ ਦਮ ਖੰਮ ਨਹੀਂ ਪੰਜਾਬ ਦੇ ਲੋਕ ਤੁਹਾਡੇ ਕੋ ਗਮਸਾ ਹੋਣ ਵਾਲੇ ਨਹੀਂ ਪੰਜਾਬ ਦੇ ਲੋਕਾਂ ਨੇ ਤੈਅ ਕੀਤਾ ਉੜੇ ਬਲਾਸ ਸੰਪਤੀ ਦੇ ਜ਼ਿਲ੍ਹਾ ਪ੍ਰੀਸ਼ਦੀਆਂ ਇਲੈਕਸ਼ਨਾਂ ਨੇ ਤੈਅ ਕਰ ਦਿੱਤਾ ਤੁਸੀਂ ਦੇਖ ਹੀ ਲਿਆ ਆਪ ਦੇਖਿਆ ਤੁਸੀਂ 36% ਤੋਂ ਵੱਧ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ ਔਰ ਬੜੇ ਆਜ਼ਾਮ ਨਾ 27 ਦੇ ਵਿੱਚ ਅਸੀਂ ਦੁਬਾਰਾ ਜੜੀ ਆ ਉਹ ਸਰਕਾਰ ਬਣਾਵਾਂਗੇ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਬਣੂਗੀ ਤੁਹਾਡੇ ਝੂਠੇ ਤੇ ਗਫਾਹਕੋਰ ਬੰਦਿਆਂ ਦੇ ਉੱਤੇ ਪੰਜਾਬ ਦੇ ਲੋਕ ਕਦੀ ਯਕੀਨ ਨਹੀਂ ਕਰਨਗੇ ਵਾਇਰਲ ਜ਼ਿਕਾ ਖਾਲਸਾ ਵਾਇਰਲ ਜ਼ਿਕੀ ਫਟਾ